ਦਿਆਂ ਕੁੜੀਏ ਕੁੜੀਏ ਕਿਸਮਤ ਕੁੜੀਏ, ਤੈਨੂੰ ਇੰਨਾ ਪਿਆਰ ਦਿਆਂ, ਆਪਣੇ ਹਿੱਸੇ ਦੀ ਦੁਨੀਆ ਤੈਥੋਂ ਵਾਰਦਾ। ਆਜੋ ਭੈਣੋ, ਆਜੋ ਭੈਣੋ, ਸਟਾਰਟਿੰਗ ਪੁਆਇੰਟ। ਕਹਿੰਦੇ ਗਰਾਰੀ ਦੇ ਅੱਜ ਮੰਤਰੀ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਕਹਿੰਦੇ ਸਤਵੀਰ ਬਾਈ ਵੀ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਧੰਨਵਾਦ ਕਰਦੇ ਹਾਂ ਸਾਰੇ ਹੀ ਕਹਿੰਦੇ ਜੰਗ ਯਾਰਾਂ ਦੋਸਤਾਂ ਦਾ ਜਿੰਨੇ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਆਪਣੀ ਇਹ ਵੀ। ਆ ਖੜ ਜਾ, ਬਣਾ ਲਈਏ। ਲੈ ਕੱਢ ਲਾ।
ਸਟੂਡੀਓ ਕੈਮਰੇ ਵਾਲੇ ਵੀਰ,
ਕੱਢ ਲਾ। ਆ ਚੱਲੀਏ ਇੱਧਰ।
ਲੜਕੀਆਂ ਦਾ ਲਾਸਟ ਗਰੁੱਪ ਹੈ। ਮੰਤਰੀ ਅੱਛਾ
ਤਾੜੀ ਇੱਕ ਵਾਰੀ ਫੇਰ ਰੱਖ ਬੱਲੇ। ਉਹ ਸਾਲਾ ਤੇਰੇ ਜ਼ਮਾਨਾ ਉਹ ਢਾਲ ਮੁੰਡਿਆ ਬਈ। ਟਰੈਕ ਕਲੀਅਰ ਕਰ ਦੋ, ਟਰੈਕ ਕਲੀਅਰ ਕਰ ਦੋ। ਉਧਰ ਫਾਜਾ ਸਿੰਘ ਧਾੜੀਵਾਲ ਜੀ, ਸਾਡੇ ਪ੍ਰਿੰਸੀਪਲ ਸਕੂਲ ਦੇ, ਉਹਨਾਂ ਵੱਡਾ ਧੰਨਵਾਦ ਹੈ। ਬਿੱਕਰ ਸਿੰਘ ਸਿੱਧੂ ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਇਧਰ ਦੇਖਾਂਗੇ ਖੇਡ ਮੈਦਾਨ ਦੇ ਵਿੱਚ, ਉਹ ਦੇਖਾਂਗੇ ਹਰਿਆਣੇ ਵਾਲਾ, ਉਹ ਬਾਟਾ ਵੜਦਾ ਤੁਰਿਆ ਆਉਂਦਾ ਕਹਿੰਦੇ।
ਜੋਰੇ ਲੋ ਬਾਈ ਦੇ ਨਾਲ ਤਾੜੀ ਮਾਰਦਾ ਬਾਈ, ਬਹੁਤ ਸੋਹਣਾ ਬਣਾਉਣ ਕਹਿੰਦੇ ਵੱਡਾ ਸਹਿਯੋਗ ਕਰਮੇ ਦਾ। ਆਹ ਵੀਰ ਦਾ ਕਰਮੇ ਦਾ ਮੋਟਰ ਮੋਟਰ ਲਾ ਕੇ ਖੜਾ ਵੀਰ ਦਾ ਬਹੁਤ ਵੱਡਾ ਸਹਿਯੋਗ ਹੈ। ਅੱਜ ਸੇਵਾ ਬਹੁਤ ਅੱਛੀਆਂ ਰਵਾਂਗੀਆਂ ਨੇ, ਤਾੜੀ ਮਾਰਦਾ ਬਾਈ। ਨੰਬਰ ਤੇ ਸਨਮਾਨ ਕਰਨੇ ਆ ਵਧੀਆ ਹੈ, ਫਿਰ ਇਕੱਲੇ ਹੋਰ ਰਹਿ ਜਾਣਗੇ ਤਰੇ ਜਣੇ। ਹੋਰ ਕੀ ਦਾ ਨਾਮ ਬੋਲਣਾ? ਵੀਰ ਹਰਿਆਣੇ ਤੋਂ ਆਏ ਬਾਈ ਵੀਰ।
ਓ ਸ਼ਾਬਾ, ਇੱਥੇ ਰੱਖ। ਓ ਬੱਲੇ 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 ਲਈ ਤਾਂ ਮਾਰੋ ਓ ਫਤਿਆ।
ਬੱਲੇ, ਦੂਜਾ ਚੱਕਰ ਸ਼ੁਰੂ।
ਉਧਰ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਵੀ ਬੱਲੇ ਬੱਲੇ ਹੋਈ ਪਿਆ। ਚੱਕ ਬੈਕ ਤੇ ਕਾਕੇ ਹੋ ਗਿਆ ਰੈਡੀ ਫਿਰ।
ਲੈ ਕਹਿੰਦੇ ਦੂਜਾ ਚੱਕਰ ਦਾ ਮੇਲਾ ਸ਼ੁਰੂ ਹੋ ਚੁੱਕਿਆ। ਲੈ ਦੇ ਉਧਰ ਆ ਮੇਰੇ ਕੋਲ ਵੀਰ।
ਪਾਣੀ ਪੀ ਲਾ, ਕੋਈ ਗੱਲ ਨਹੀਂ। ਉਧਰ ਦੇਖਿਆ ਖੇਡ ਮੈਦਾਨ ਦੇ ਵਿੱਚ।